ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਪ੍ਰੋਗਰਾਮ ਦੀ ਸ਼ੁਰੂਆਤ ਜੋ ਹੈ ਜਲੰਧਰ ਜ਼ਿਮਨੀ ਚੋਣ ਦੀ ਗਰਾਊਂਡ ਰਿਪੋਰਟ ਤੋਂ ਹੀ ਕਰੀਏ। ਕੱਲ 21 ਜੂਨ ਨੂੰ, ਜੋ ਕਿ ਅਖੀਰਲੀ ਤਰੀਕ ਸੀਗੀ ਨਾਮਜ਼ਦਗੀਆਂ ਦੇ ਕਾਗਜ਼ ਭਰਨ ਦੀ, ਸਾਰੀ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਕਾਗਜ਼ ਭਰ ਦਿੱਤੇ ਨੇ। ਹੁਣ ਗਰਾਊਂਡ ਰਿਪੋਰਟ ਵੱਲ ਆਪਾਂ ਝਾਤ ਮਾਰੀਏ ਤਾਂ ਕੀ ਕਹਿਣਾ ਚਾਹੋਗੇ?
ਦੇਖੋ, ਸਾਰੀਆਂ ਮੁੱਖ ਪਾਰਟੀਆਂ ਨੇ ਜਿਹੜੀਆਂ ਵਿਧਾਨ ਸਭਾ ਦੀ ਇਸ ਚੋਣ ਦੇ ਲਈ ਉਹ ਮੈਦਾਨ 'ਚ ਆ ਗਈਆਂ। ਜਲੰਧਰ ਦੀ ਜ਼ਿਮਨੀ ਚੋਣ ਤੋਂ ਬਾਅਦ ਪੰਜਾਬ 'ਚ 4 ਵਿਧਾਨ ਸਭਾ ਦੀਆਂ ਚੋਣਾਂ ਹੋਰ ਹੋਣੀਆਂ ਨੇ ਔਰ ਇਹ ਜਿਹੜੀਆਂ 5 ਵਿਧਾਨ ਸਭਾ ਦੀਆਂ ਚੋਣਾਂ ਨੇ, ਸਾਰੀਆਂ ਪਾਰਟੀਆਂ ਦਾ ਹਰਜੋਤ ਜੀ ਪੂਰਾ ਜ਼ੋਰ ਲੱਗਿਆ, ਕਿਉਂਕਿ ਅੱਜ ਜਿਹੜੀ ਰਾਜਨੀਤੀ ਹੋ ਗਈ ਨਾ, ਉਹ ਲੋਕ ਸਭਾ ਜਿੱਤਣ ਤੋਂ ਬਾਅਦ ਅਗਰ congress ਨੂੰ ਲੱਗੇ ਕਿ ਅਸੀਂ ਲੋਕ ਸਭਾ ਜਿੱਤ ਲਈ, ਅਸੀਂ 2027 ਜਿੱਤ ਲਾਂਗੇ, ਤੇ ਅਜਿਹਾ ਨਹੀਂ ਹੈ, ਕਿਉਂਕਿ ਭਾਵੇਂ ਉਹ 7 ਲੋਕ ਸਭਾ ਜਿੱਤੇ ਨੇ, ਪਰ ਵਿਧਾਨ ਸਭਾ ਉਹਨਾਂ ਦੇ ਹਿੱਸੇ 37 38 ਆਏ ਨੇ। bjp ਭਾਵੇਂ ਕੋਈ ਸੀਟ ਨਹੀਂ ਜਿੱਤੀ, ਉਹ 23 ਵਿਧਾਨ ਸਭਾ ਸੀਟਾਂ ਜਿੱਤ ਗਈ। ਇਸ ਕਰਕੇ ਇਹ ਜਿਹੜੀਆਂ ਚੋਣਾਂ ਨੇ, ਇਹ ਪੋਲੀਟੀਕਲ ਪਾਰਟੀਆਂ ਦੇ ਲਈ ਵਕਾਰ ਦਾ ਸਵਾਲ ਨੇ। ਤੁਸੀਂ ਦੇਖੋ, bjp ਨੇ 37 38 ਵੱਡੇ ਲੀਡਰਾਂ ਦੇ ਨਾਮ ਐਲਾਨ ਕੀਤੇ ਨੇ ਜਿਹੜੇ ਪ੍ਰਚਾਰ ਕਰਨਗੇ, ਘਰ ਘਰ ਜਾ ਕੇ ਕਰਨਗੇ, ਰੋਡ ਸ਼ੋਅ ਕਰਨਗੇ, ਪ੍ਰੈਸ ਕਾਨਫਰੰਸ ਕਰਨਗੇ। ਅਰਵਿੰਦ kejariwal ਦੀ ਜ਼ਮਾਨਤ ਹੋਈ ਨਹੀਂ, ਕੱਲ ਅਨਾਉਂਸ ਹੋ ਗਈ ਸੀ। ਭੰਗੜੇ ਭੰਗੜੇ ਇਸ ਹਲਕੇ 'ਚ ਵੀ ਪੈ ਗਏ ਉਹਨਾਂ ਦੇ ਆਪ ਦੇ ਵਲੰਟੀਅਰਸ ਦੇ, ਕਿਉਂਕਿ ਅਰਵਿੰਦ kejariwal ਨੇ ਇੱਥੇ ਵੀ ਪਹੁੰਚਣਾ ਸੀ ਪ੍ਰਚਾਰ ਲਈ। ਹੁਣ bjp, Akali Dal, ਸਾਰੀਆਂ ਪਾਰਟੀਆਂ, ਅਕਾਲੀ ਦਲ ਵੱਲੋਂ ਬੀਬੀ ਸੁਰਜੀਤ kaur ਨੂੰ ਉਤਾਰਿਆ ਗਿਆ ਔਰ ਬਿੰਦਰ ਲਾਖਾ, ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਨੇ ਉਮੀਦਵਾਰ ਉਤਾਰਤਾ। ਨਾਮਜ਼ਦਗੀ ਪੱਤਰ ਸਾਰੀਆਂ ਪ੍ਰਮੁੱਖ ਪਾਰਟੀਆਂ ਆਜ਼ਾਦ ਕੈਂਡੀਡੇਟਾਂ ਨੇ ਕਰ ਦਿੱਤੇ ਨੇ, ਸਾਰੇ ਵੇਰਵੇ ਆ ਜਾਣਗੇ ਥੋੜੇ ਸਮੇਂ ਤੱਕ। ਹੁਣ ਜ਼ਿਮਨੀ ਚੋਣ ਇਹ ਬਹੁਤ ਜ਼ਿਆਦਾ ਇੱਜ਼ਤ ਦਾ ਸਵਾਲ ਬਣ ਗਈ bjp ਦੇ ਲਈ ਵੀ, congress ਲਈ ਵੀ, ਆਪ ਲਈ ਵੀ ਔਰ ਅਕਾਲੀ ਦਲ ਲਈ ਵੀ। ਉਹ ਕਿਉਂ? congress ਲਈ ਇੱਜ਼ਤ ਦਾ ਸਵਾਲ ਇਸ ਕਰਕੇ ਬਣੀ ਹੈ ਕਿ ਲੋਕ ਸਭਾ ਚੋਣਾਂ ਚਰਨਜੀਤ ਚੰਨੀ ਜਦੋਂ ਜਿੱਤੇ ਤੇ ਇਸ ਸੀਟ ਤੋਂ ਚਰਨਜੀਤ ਚੰਨੀ ਉਹਨਾਂ ਨੂੰ 44,000 ਤੋਂ ਜ਼ਿਆਦਾ ਵੋਟਾਂ ਪਈਆਂ। ਹੁਣ ਹਰ ਹਾਲਤ ਦੇ ਵਿੱਚ congress ਦਾ ਕੈਂਡੀਡੇਟ ਬੀਬੀ surinder kaur ਨੂੰ ਉਹ ਜਿਤਾਉਣਾ ਚਾਹਣਗੇ। ਅਗਰ ਜ਼ਿਮਨੀ ਚੋਣ ਵੀ ਜਿੱਤ ਜਾਂਦੀ ਹੈ ਇੱਥੋਂ congress, ਤੇ ਉਹਦੇ ਨਾਲ ਇਹ ਮੰਨਿਆ ਜਾਊਗਾ ਕਿ ਚਰਨਜੀਤ ਚੰਨੀ ਉਹਨਾਂ ਕਰਕੇ ਦੁਆਬੇ 'ਚ congress ਫੇਰ ਇੱਕ ਵਾਰ ਉੱਭਰੂਗੀ, ਹਾਲਾਂਕਿ ਪਹਿਲਾਂ ਵੀ ਦੁਆਬੇ 'ਚ congress ਠੀਕ ਹੈ। ਅਗਰ bjp ਜਿੱਤਦੀ ਹੈ ਤੇ ਇਹ ਦਾਅਵਾ ਕੀਤਾ ਜਾਊਗਾ ਕਿ ਜਿਹੜੀਆਂ 23 ਵਿਧਾਨ ਸਭਾ ਸੀਟਾਂ ਅਸੀਂ ਜਿੱਤੇ ਹਾਂ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਹ ਤੁੱਕਾ ਨਹੀਂ ਸੀ, bjp ਵੱਲ ਪੱਕੇ ਤੌਰ ਤੇ ਵੋਟਰ ਮੁੜੇ ਨੇ। bjp ਨੂੰ ਲੋਕ ਸਭਾ ਚੋਣਾਂ ਵੇਲੇ ਇੱਥੋਂ ਮਿਲੀਆਂ ਸੀ 42,000, congress ਨੂੰ ਮਿਲੀਆਂ ਸੀ 44,000 ਤੋਂ ਜ਼ਿਆਦਾ, bjp ਨੂੰ 42,000 ਤੋਂ ਜ਼ਿਆਦਾ। ਹੁਣ ਅਗਰ bjp ਜਿੱਤ ਜਾਂਦੀ ਹੈ ਚਰਨਜੀਤ ਚੰਨੀ ਦੇ congress ਦੇ ਕੈਂਡੀਡੇਟ ਤੋਂ ਜ਼ਿਆਦਾ ਵੋਟਾਂ ਨਾਲ, ਤੇ ਫਿਰ bjp ਬਾਕੀ ਦੀਆਂ 4 ਜ਼ਿਮਨੀ ਚੋਣਾਂ ਦੇ ਵਿੱਚ ਵੀ ਤਕੜੀ ਹੋ ਕੇ ਨਿਕਲੂ। ਅਗਰ bjp ਇੱਥੇ ਹਾਰ ਗਈ, ਫਿਰ ਵਿਰੋਧੀ ਕਹਿਣਗੇ ਕਿ ਤੁਹਾਡੀ ਪਾਰਲੀਮੈਂਟ ਤੱਕ ਦੀ ਹਵਾ ਸੀ, ਵਿਧਾਨ ਸਭਾ 'ਚ ਲੋਕ ਤੁਹਾਨੂੰ ਨਹੀਂ ਚਾਹੁੰਦੇ। ਪਰ aam aadmi ਪਾਰਟੀ ਜਦੋਂ ਹੁਣ ਲੋਕ ਸਭਾ ਦੀਆਂ ਚੋਣਾਂ ਹੋਈਆਂ, ਪਵਨ ਕੁਮਾਰ ਟੀਨੂ ਨੂੰ ਪਈਆਂ 15,000 ਤੋਂ 16,000 ਵੋਟਾਂ, ਔਰ ਭਗਵੰਤ ਮਾਨ ਨੇ ਉੱਥੇ ਮਕਾਨ ਵੀ ਲਿਆ, ਜਲਦੀ ਉੱਥੇ ਡੇਰਾ ਲੱਗ ਜੂਗਾ, ਹਜੇ ਤਾਂ delhi ਸੀ ਭਗਵੰਤ ਮਾਨ ਕੱਲ। ਹੁਣ aam aadmi ਪਾਰਟੀ 92 ਸੀਟਾਂ ਜਿੱਤੀ ਸੀ, ਸ਼ੀਤਲ ਅੰਗੁਰਾਲ ਆਪ ਦਾ ਹੀ ਐਮਐਲਏ ਸੀ ਜਿਹੜਾ ਅਸਤੀਫਾ ਦੇ ਕੇ bjp 'ਚ ਚਲਿਆ ਗਿਆ। ਅਗਰ ਆਪ ਲੋਕ ਸਭਾ ਚੋਣਾਂ ਵੇਲੇ ਦੇਖੀਏ ਤੇ 15-16 ਹਜ਼ਾਰ ਵੋਟਾਂ ਮਿਲੀਆਂ। ਸੋ ਭਗਵੰਤ ਮਾਨ ਦੀ ਵੀ ਚੁਣੌਤੀ ਹੋਣੀ ਹੈ ਕਿ ਨੰਬਰ 1 ਤੇ ਮੈਂ ਲੈ ਕੇ ਆਵਾਂ। ਅਗਰ aam aadmi ਪਾਰਟੀ ਇਹ ਸੀਟ ਜਿੱਤਦੀ ਹੈ ਤੇ ਫਿਰ ਭਗਵੰਤ ਮਾਨ ਇਹ ਕਹਿ ਸਕਣਗੇ ਕਿ ਭਾਵੇਂ delhi ਦੀ ਤਰ੍ਹਾਂ ਲੋਕ ਪਾਰਲੀਮੈਂਟ 'ਚ modi ਨੂੰ ਜਾਂ congress ਨੂੰ ਜਿਤਾ ਦਿੰਦੇ ਨੇ, ਪਰ ਸੂਬੇ 'ਚ ਉਹ ਆਪ ਦੀ ਸਰਕਾਰ ਹੀ ਚਾਹੁੰਦੇ ਨੇ, ਇਸ ਕਰਕੇ ਸੂਬੇ 'ਚ ਅਸੀਂ ਜਿੱਤ ਗਏ। ਹੁਣ ਸਭ ਤੋਂ ਵੱਡਾ ਸਵਾਲ ਅਕਾਲੀ ਦਲ ਤੇ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ ਲੋਕ ਸਭਾ ਚੋਣਾਂ ਵੇਲੇ ਇਸ ਹਲਕੇ ਤੋਂ 2600 ਤੋਂ 2700 ਦੇ ਵਿੱਚ ਵੋਟਾਂ ਹਾਸਲ ਕੀਤੀਆਂ। ਹੁਣ ਅਕਾਲੀ ਦਲ ਇਹ ਦਿਖਾਉਣਾ ਚਾਹੂਗਾ ਕਿ ਅਸੀਂ ਲੋਕ ਸਭਾ ਵੇਲੇ ਭਾਵੇਂ 2600 ਤੋਂ 27 ਦੇ ਦਰਮਿਆਨ ਰਹਿ ਗਏ, ਕਿਉਂਕਿ ਉਦੋਂ ਲੋਕਾਂ ਦੇ ਵਿੱਚ ਇਹ ਦੇਖਣਾ ਸੀ ਵੀ ਅਸੀਂ modi ਦੇ ਹਮਾਇਤੀ ਹਾਂ ਜਾਂ modi ਦੇ ਵਿਰੋਧੀ ਹਾਂ ਜਾਂ ਅਸੀਂ india ਦੇ ਨਾਲ ਆ। ਹੁਣ ਉਹ ਇਹ ਦਿਖਾਉਣ ਦੀ ਕੋਸ਼ਿਸ਼ ਕਰਨਗੇ ਕਿ ਵਿਧਾਨ ਸਭਾ 'ਚ ਲੋਕ ਹੁਣ ਵੀ ਅਕਾਲੀ ਦਲ ਨੂੰ ਚਾਹੁੰਦੇ ਨੇ। ਹੁਣ ਜਿੱਤਦਾ ਕਿਹੜਾ ਹੈ? ਹੁਣ ਇਸੇ ਤਰ੍ਹਾਂ ਬਿੰਦਰ ਲਾਖਾ ਬਹੁਜਨ ਸਮਾਜ ਪਾਰਟੀ ਤੋਂ, ਬੀਐਸਪੀ ਵੀ ਆਪਣਾ ਪੂਰਾ ਜ਼ੋਰ ਲਾਏਗੀ। ਹੁਣ ਇਸ ਕਰਕੇ ਮੁਕਾਬਲਾ ਬੜਾ ਦਿਲਚਸਪ ਹੋ ਗਿਆ। ਇਹ ਸੀਟ ਦੀ ਜਿੱਤ ਨੇ ਅਗਲੀਆਂ 4 ਜ਼ਿਮਨੀ ਚੋਣਾਂ ਦੇ ਉੱਤੇ ਪਾਰਟੀਆਂ ਦੀ ਸਥਿਤੀ ਤੈਅ ਕਰਨੀ ਹੈ। ਇਸ ਕਰਕੇ ਮੈਂ ਕਹਿ ਰਿਹਾ ਅਕਾਲੀ ਦਲ, congress ਔਰ bjp ਸਾਰਿਆਂ ਦੀ ਇੱਜ਼ਤ ਦਾ ਸਵਾਲ ਜਿਹੜੀ ਹੈ ਇਹ ਵਿਧਾਨ ਸਭਾ ਦੀ ਸੀਟ ਬਣ ਗਈ ਔਰ ਸਾਰੇ ਪੂਰਾ ਜ਼ੋਰ ਹਰਜੋਤ ਜੀ ਇੱਥੇ ਲਾ ਰਹੇ ਨੇ। ਔਰ ਲੋਕ ਇਸ ਗੱਲ ਨੂੰ ਲੈ ਕੇ ਨਾਰਾਜ਼ ਨੇ ਕਿ ਕਿਸੇ ਦੀ ਵੀ ਸਰਕਾਰ ਰਹੀ ਹੋਵੇ, ਇਸ ਇਲਾਕੇ ਦਾ ਓਨਾ ਵਿਕਾਸ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ ਸੀ। ਬਹੁਤ ਸਾਰੇ ਇਲਾਕੇ ਨੇ ਜਿੱਥੇ ਹਜੇ ਵੀ ਬੁਨਿਆਦੀ ਸਹੂਲਤਾਂ ਤੋਂ ਲੋਕ ਸੱਖਣੇ ਨੇ। ਅੱਜ ਵੀ ਲੋਕਾਂ ਨੂੰ ਸੀਵਰੇਜ, ਗਲੀਆਂ, ਨਾਲੀਆਂ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਲੋਕ ਦੁਖੀ ਨੇ, ਭਾਵੇਂ ਕਿਸੇ ਦੀ ਵੀ ਸਰਕਾਰ ਹੋਵੇ। ਇਸ ਕਰਕੇ ਲੋਕਾਂ ਦੇ ਲਈ ਵੀ ਜਿਹੜੀ ਇਹ ਚੋਣ ਹੈ ਮਹੱਤਵਪੂਰਨ ਤਾਂ ਹੈ, ਪਰ ਲੋਕ ਹਜੇ ਸਾਫ਼ ਦੱਸ ਨਹੀਂ ਰਹੇ ਕਿ ਉਹ ਕਿਸ ਪਾਸੇ ਜਾਣਗੇ।
ਬਿਲਕੁਲ, ਬਿਲਕੁਲ ਸਹੀ ਹੈ। ਚਲੋ, ਹੁਣ ਸਥਿਤੀ ਕਲੀਅਰ ਹੋ ਹੀ ਜਾਏਗੀ, ਥੋੜੇ ਕੁਝ ਹੀ ਸਮਾਂ ਹੈ, ਅਸੀਂ ਕਹਿ ਸਕਦੇ ਹਾਂ ਕਿ ਜਦੋਂ ਵੋਟਾਂ ਪਈਆਂ, ਰਿਜ਼ਲਟ ਆਣਗੇ, ਸਥਿਤੀ ਬਿਲਕੁਲ ਸਾਫ਼ ਹੋ ਜਾਏਗੀ ਕਿ ਲੋਕ ਚਾਹੁੰਦੇ ਕੀ ਨੇ। ਸੋ ਅਗਲੀ ਖਬਰ ਤੇ ਵਧਦੇ ਹਾਂ dalla ਜੀ, ਤਾਂ ਅਰਵਿੰਦ kejariwal ਦੀ ਜ਼ਮਾਨਤ ਨਹੀਂ ਹੋ ਸਕੀ। ਆਖਿਰ ਕਿਉਂ ਜ਼ਮਾਨਤ ਨਹੀਂ ਹੋਈ, ਕੀ ਕਾਰਨ ਸਮਝੇ ਜਾ ਸਕਦੇ ਆ?
ਦੇਖੋ, ਉਹਨਾਂ ਦੀ ਜ਼ਮਾਨਤ ਹੈ ਜਿਹੜੀ ਉਹ ਰਾਊਜ਼ ਐਵਨਿਊ ਕੋਰਟ ਹੈ ਜਿੱਥੇ ਇਹ ਪੂਰਾ ਐਕਸਾਈਜ਼ ਮਾਮਲੇ ਦਾ ਕੇਸ ਚੱਲਦਾ ਹੈ। ਜਦੋਂ ਵੀ ਕੋਈ ਗ੍ਰਿਫਤਾਰ ਹੁੰਦਾ ਹੈ ਤੇ ਉਹ ਮਨੀਸ਼ ਸਿਸੋਦੀਆ ਨੂੰ ਵੀ ਕਈ ਵਾਰੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਉਹ ਵੀ ਹਜੇ ਜੇਲ੍ਹ ਦੇ ਵਿੱਚ ਨੇ, ਜੁਡੀਸ਼ੀਅਲ ਕਸਟਡੀ 'ਚ ਨੇ। ਅਰਵਿੰਦ kejariwal ਨੂੰ ਰਾਊਜ਼ ਐਵਨਿਊ ਦੀ ਕੋਰਟ ਨੇ ਤਾਂ ਜ਼ਮਾਨਤ ਦੇਤੀ ਪਰਸੋਂ ਰਾਤ।
ਤੇ ਕੱਲ ਸਾਰਾ ਦਿਨ aam aadmi party ਦੇ ਲੀਡਰਾਂ ਨੂੰ ਉਮੀਦ ਸੀ ਕਿ ਕੱਲ kejariwal ਰਿਹਾ ਹੋ ਜਾਣਗੇ ਜ਼ਮਾਨਤ ਤੇ। ਪਰਸੋਂ ਰਾਤ ਭੰਗੜੇ ਵੀ ਪਏ, ਇੱਕ ਦੂਜੇ ਦੇ ਲੱਡੂ ਨਾਲ ਮੂੰਹ ਮਿੱਠੇ ਕਰਾਏ ਗਏ ਔਰ aam aadmi party ਨੇ ਕਿਹਾ ਸਾਨੂੰ ਅਦਾਲਤਾਂ ਤੇ ਭਰੋਸਾ ਹੈ, ਟਵੀਟ ਕੀਤੇ ਗਏ, ਸੱਚਾਈ ਦੀ ਜਿੱਤ ਹੋਈ। ਪਰ ਕੱਲ ਸਵੇਰੇ ਸਵੇਰੇ ਹੀ ਇਨਫੋਰਸਮੈਂਟ ਡਾਇਰੈਕਟੋਰੇਟ ਹਾਈ ਕੋਰਟ 'ਚ ਚਲੇ ਗਈ ਕਿ ਸਾਡੀ ਗੱਲ ਮੁਕੰਮਲ ਤੌਰ ਤੇ ਰਾਊਜ਼ ਐਵਨਿਊ ਕੋਰਟ 'ਚ ਸੁਣੀ ਨਹੀਂ ਗਈ। ਸਾਡੇ ਦੇਸ਼ ਦੇ ਵਿੱਚ ਇੱਕ ਸੰਵਿਧਾਨਿਕ ਵਿਵਸਥਾ ਹੈ, ਅਗਰ ਤੁਸੀਂ ਹੇਠਲੀ ਕੋਰਟ ਦੇ ਫੈਸਲੇ ਤੋਂ ਸੰਤੁਸ਼ਟ ਨਹੀਂ ਤੇ ਤੁਸੀਂ ਉੱਪਰਲੀ ਕੋਰਟ 'ਚ ਜਾ ਸਕਦੇ ਹੋ। ਹਾਲਾਂਕਿ ਹਜੇ ਜ਼ਮਾਨਤ ਵੀ ਨਹੀਂ ਸੀ ਹੋਈ ਅਰਵਿੰਦ kejariwal ਦੀ, ਜਦੋਂ enforcement directorate ED high court ਦੇ ਵਿੱਚ ਚਲੇ ਜਾਂਦੀ ਹੈ ਕਿ ਸਾਡੇ ਤੱਥ ਸੁਣੇ ਜਾਣ, ਸਾਡੀ ਗੱਲ ਸੁਣੇ ਬਿਨਾਂ ਹੇਠਲੀ ਅਦਾਲਤ ਦੇ ਫੈਸਲੇ ਨੂੰ ਲਾਗੂ ਨਾ ਕੀਤਾ ਜਾਵੇ। ਸੋ ਹਾਈ ਕੋਰਟ ਨੇ ਹੇਠਲੀ ਅਦਾਲਤ ਦੇ ਫੈਸਲੇ ਤੇ ਰੋਕ ਲਾ ਦਿੱਤੀ। ਸੁਣਵਾਈ ਹੋਈ, ਸਾਰਾ ਦਿਨ ਸੁਣਵਾਈ ਹੋਈ। ਹੁਣ ਉਮੀਦ ਹੈ ਕਿ 24 ਜਾਂ 25 ਤਰੀਕ ਨੂੰ, ਕਿਉਂਕਿ ਅਦਾਲਤ ਨੇ ਆਪਣਾ ਫੈਸਲਾ ਰਾਖਵਾਂ ਰੱਖ ਲਿਆ ਔਰ ਹੋਰ ਰਿਕਾਰਡ ਮੰਗਿਆ ਦੋਵੇਂ ਧਿਰਾਂ ਤੋਂ। ਹੁਣ ਸਾਰੀਆਂ ਧਿਰਾਂ ਆਪਣੀ ਆਪਣੀ ਜੋ ਹੋਰ ਗੱਲ ਕਹਿਣੀ ਚਾਹਣਗੀਆਂ ਅਦਾਲਤ ਨੂੰ ਸਬਮਿਟ ਕਰਨਗੀਆਂ। ਫੈਸਲਾ ਰਾਖਵਾਂ ਹੈ, ਪਰ 24 ਜਾਂ 25 ਤਰੀਕ ਨੂੰ ਕੋਈ ਨਾ ਕੋਈ delhi ਹਾਈ ਕੋਰਟ ਫੈਸਲਾ ਸੁਣਾ ਸਕਦੀ ਹੈ। ਹੁਣ 24-25 ਨੂੰ ਅਗਰ ਤਾਂ kejariwal ਨੂੰ ਰਿਹਾਈ ਮਿਲਦੀ ਹੈ, ਫਿਰ ਤਾਂ ਇਹ aam aadmi party ਲਈ ਬੜੀ ਖੁਸ਼ੀ ਵਾਲੀ ਗੱਲ ਹੋਣੀ ਹੈ, ਕਿਉਂਕਿ delhi ਦੇ ਵਿੱਚ ਵੀ ਇਸ ਸਾਲ ਦੇ ਅੰਤ ਤੱਕ ਚੋਣਾਂ ਨੇ, ਹਰਿਆਣੇ 'ਚ ਵੀ ਵੋਟਾਂ ਨੇ। ਅਗਰ kejariwal ਨੂੰ ਜ਼ਮਾਨਤ ਮਿਲ ਗਈ ਤੇ ਫਿਰ ਉਹ ਅਗਲੀਆਂ ਚੋਣਾਂ ਦੀ ਤਿਆਰੀ ਕਰਨਗੇ। ਅਗਰ ਹਾਈ ਕੋਰਟ ਜ਼ਮਾਨਤ ਰੱਦ ਕਰ ਦਿੰਦੀ ਹੈ ਅਰਵਿੰਦ kejariwal ਦੀ, ਤੇ ਫਿਰ aam aadmi party ਔਰ ਅਰਵਿੰਦ kejariwal ਦੇ ਲਈ ਸਥਿਤੀਆਂ ਬਹੁਤ ਚੁਣੌਤੀ ਵਾਲੀਆਂ ਹੋ ਜਾਣਗੀਆਂ। ਹਜੇ ਤੱਕ ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਨਹੀਂ ਮਿਲੀ। ਅਗਰ ਈਡੀ ਨੇ ਕੋਈ ਅਜਿਹੇ ਤੱਥ ਪੇਸ਼ ਕਰਤੇ ਜਿਹਦੇ ਨਾਲ ਅਦਾਲਤ ਨੂੰ ਲੱਗਿਆ ਕਿ ਇਸ ਵਕਤ ਅਸੀਂ ਨਹੀਂ ਰਿਹਾ ਕਰਨਾ ਚਾਹੀਦਾ ਅਰਵਿੰਦ kejariwal ਨੂੰ, ਤੇ ਅਰਵਿੰਦ kejariwal ਫਿਰ ਸੁਪਰੀਮ ਕੋਰਟ ਜਾਣਗੇ ਔਰ ਫਿਰ ਉਹਨਾਂ ਦੀ ਜਿਹੜੀ ਜ਼ਮਾਨਤ ਹੈ, ਜ਼ਮਾਨਤ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹਨੂੰ ਕਿੰਨਾ ਵੀ ਵਕਤ ਲੱਗ ਸਕਦਾ ਹੈ। ਫਿਰ ਅਸੀਂ ਇਹ ਨਹੀਂ ਕਹਿ ਸਕਦੇ ਕਿ 10-15 ਦਿਨਾਂ 'ਚ ਸੁਪਰੀਮ ਕੋਰਟ 'ਚ ਵੀ ਸੁਣਵਾਈ ਹੋ ਜਾਊ। ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਜਾਏਗੀ, ਸੁਪਰੀਮ ਕੋਰਟ ਸਵੀਕਾਰ ਕਰਦੀ ਹੈ, ਕਦੋਂ ਦੀਆਂ ਡੇਟਾਂ ਪੈਂਦੀਆਂ, ਕਿੰਨੀਆਂ ਸੁਣਵਾਈਆਂ ਹੁੰਦੀਆਂ। ਇਸ ਕਰਕੇ 24-25 ਤਰੀਕ ਨੂੰ ਜਿਹੜਾ ਸੰਭਾਵਿਤ ਫੈਸਲਾ ਹੈ delhi ਹਾਈ ਕੋਰਟ ਦਾ, ਉਹਦੇ ਉੱਪਰ ਬਹੁਤ ਕੁਝ ਨਿਰਭਰ ਕਰਦਾ ਹੈ ਕਿ aam aadmi party, Arvind kejariwal ਅਗਰ ਬਾਹਰ ਆਉਂਦੇ ਨੇ ਤੇ ਕੀ ਚੋਣਾਂ 'ਚ ਉਸ ਸਰਗਰਮੀ ਨਾਲ ਜਾਏਗੀ। ਅਗਰ ਜ਼ਮਾਨਤ ਨਹੀਂ ਹੁੰਦੀ ਤੇ ਫਿਰ aam aadmi party ਲਈ ਇਹ ਵੱਡੀ ਚੁਣੌਤੀ ਬਣੇਗੀ, ਇਹ ਇੱਕ ਝਟਕਾ ਹੋਏਗਾ aam aadmi party ਦੇ ਲਈ। ਬਾਕੀ ਵੇਖਦੇ ਹਾਂ ਫੈਸਲਾ ਅਦਾਲਤਾਂ ਨੇ ਕੀ ਕਰਨਾ ਹੈ, ਅਦਾਲਤਾਂ ਨੇ ਹੀ ਫੈਸਲਾ ਕਰਨਾ ਹੈ।
ਜੀ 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 ਬਿਲਕੁਲ। ਸੋ dalla ਜੀ, ਪਾਰਲੀਮੈਂਟ ਸੈਸ਼ਨ ਦੀ ਹੀ ਗੱਲ ਕਰ ਲਈਏ, 24-25 ਤਰੀਕ ਨੂੰ ਸ਼ੁਰੂ ਹੋਣਾ ਤੇ ਨਾਲ ਦੀ ਨਾਲ aam aadmi party ਦੇ 3 ਮੈਂਬਰ ਪਾਰਲੀਮੈਂਟ ਜਿਹੜੇ ਹੈ ਸਹੁੰ ਚੱਕਦੇ ਹੀ ਕਿਹੜਾ ਵੱਡਾ ਅੰਦੋਲਨ ਛੇੜ ਸਕਦੇ ਨੇ, ਇਸ ਉੱਪਰ ਗੱਲ ਸਾਂਝੀ ਕਰਨਾ। ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀ ਭੂਮਿਕਾ ਇਸ ਪਹਿਲੇ ਸੈਸ਼ਨ ਦੇ ਵਿੱਚ ਕੀ ਰਹਿਣ ਵਾਲੀ ਹੈ?
ਦੇਖੋ, ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੈ ਉਹ ਬਹੁਤ ਮਹੱਤਵਪੂਰਨ ਹੈ ਹਰਜੋਤ ਜੀ। 24-25 ਜੂਨ ਨੂੰ ਸੈਸ਼ਨ ਹੈ ਔਰ ਸਾਰੇ ਦੇ ਸਾਰੇ ਮੈਂਬਰ ਪਾਰਲੀਮੈਂਟਾਂ ਨੇ ਸਹੁੰ ਚੱਕਣੀ ਹੈ। ਔਰ ਜਿਹੜੇ aam aadmi ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ ਤਿੰਨ, ਮੀਤ ਹੇਅਰ, ਮਲਵਿੰਦਰ ਸਿੰਘ ਕੰਗ ਔਰ ਡਾਕਟਰ ਚੱਬੇਵਾਲ, ਇਹ ਤਿੰਨੋਂ ਬੜੇ ਤੇਜ਼ ਤਰਾਰ ਬੁਲਾਰੇ ਵੀ ਨੇ, ਲੀਡਰ ਵੀ ਤਕੜੇ ਨੇ ਔਰ ਇਹ ਜਿੱਤ ਕੇ ਪਾਰਲੀਮੈਂਟ 'ਚ ਪਹੁੰਚੇ ਨੇ। ਸਭ ਤੋਂ ਵੱਡਾ ਮੁੱਦਾ ਮੈਨੂੰ ਲੱਗਦਾ ਸਹੁੰ ਚੱਕਦੇ ਹੀ aam aadmi ਪਾਰਟੀ ਦੇ ਜਿਹੜੇ ਲੀਡਰ ਚੱਕਣਗੇ, ਪੰਜਾਬ ਦਾ 700 ਕਰੋੜ ਰੁਪਇਆ ਬਕਾਇਆ ਹੈ ਰੂਰਲ ਡਿਵੈਲਪਮੈਂਟ ਫੰਡ ਦਾ, ਔਰ ਜਦ ਤੱਕ ਪੰਜਾਬ ਨੂੰ ਇਹ ਪੈਸਾ ਨਹੀਂ ਮਿਲਦਾ, ਪੰਜਾਬ ਦੇ ਪੇਂਡੂ ਖੇਤਰਾਂ ਦੀ ਸਾਡੀ ਜਿਹੜੀ ਡਿਵੈਲਪਮੈਂਟ ਹੈ, ਤਰੱਕੀ ਹੈ, ਉਹ ਰੁਕੀ ਰਹਿਣੀ ਹੈ। captain amrinder ਦੀ ਸਰਕਾਰ ਵੇਲੇ ਜਿਹੜੀ ਕਰਜ਼ ਮਾਫੀ ਯੋਜਨਾ ਸ਼ੁਰੂ ਕੀਤੀ ਗਈ ਸੀ, captain amrinder ਨੇ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਸੀ ਉਹਨੂੰ ਆਧਾਰ ਬਣਾ ਕੇ ਹੀ ਕਿਸਾਨਾਂ ਦੀ ਕਰਜ਼ ਮਾਫੀ ਕੀਤੀ ਸੀ। ਬੈਂਕਾਂ ਨੇ ਅਦਾਇਗੀ ਕਰਜ਼ ਮਾਫੀ ਦੇ ਤੌਰ ਤੇ ਕੀਤੀ ਔਰ ਵਿਆਜ ਹਜੇ ਵੀ ਪੰਜਾਬ ਦੀ ਸਰਕਾਰ ਕਹਿੰਦੇ ਚੁਕਾ ਰਹੀ ਹੈ। ਔਰ ਕੇਂਦਰ ਨੇ ਕਿਹਾ ਸੀ ਕਿ ਤੁਸੀਂ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਕਿਸੇ ਹੋਰ ਥਾਂ ਨਹੀਂ ਵਰਤੋਗੇ, ਪਰ ਨਾ ਤਾਂ ਭਗਵੰਤ ਮਾਨ ਦੀ ਸਰਕਾਰ ਨੇ ਨਾ ਕੇਂਦਰ ਨੇ captain amrinder ਤੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ captain amrinder ਤਾਂ bjp 'ਚ ਚਲੇ ਗਏ। ਅਗਰ captain amrinder ਕਿਸੇ ਹੋਰ ਪਾਰਟੀ 'ਚ ਹੁੰਦੇ ਤੇ ਹੋ ਸਕਦਾ ਹੈ captain amrinder ਨੂੰ ਵੀ ਈਡੀ ਦਾ ਜਾਂ ਕੇਂਦਰ ਦਾ ਕੋਈ ਨੋਟਿਸ ਆ ਜਾਂਦਾ ਵੀ ਭਾਈ ਤੁਸੀਂ ਰੂਰਲ ਡਿਵੈਲਪਮੈਂਟ ਦਾ ਫੰਡ ਦਾ ਪੈਸਾ ਕਿਸੇ ਹੋਰ ਪਾਸੇ ਕਿਉਂ ਵਰਤਿਆ। ਪਰ ਕਿਉਂਕਿ ਉਹ bjp 'ਚ ਹੈ, captain amrinder ਦੀ ਪਤਨੀ ਨੂੰ ਤਾਂ ਟਿਕਟ ਦਿੱਤੀ bjp ਨੇ ਉੱਥੋਂ ਪਟਿਆਲੇ ਤੋਂ ਬੀਬੀ ਪ੍ਰਨੀਤ kaur ਨੂੰ, captain amrinder ਨੂੰ ਕਿਸੇ ਨੇ ਨਹੀਂ ਪੁੱਛਿਆ। ਭਗਵੰਤ ਮਾਨ ਵੀ ਸ਼ਾਇਦ captain amrinder Singh ਵਾਲੇ ਪਾਸੇ ਕਾਰਵਾਈ ਕਰਦੇ ਵਿੱਚ ਵਿੱਚ ਜੇ ਝਿਜਕਦੇ ਲੱਗਦੇ ਨੇ, ਇਹਦਾ ਕਾਰਨ ਨਹੀਂ ਸਮਝ ਆਉਂਦਾ। ਜਾਂ ਤਾਂ ਹੋ ਸਕਦਾ ਕਿ ਭਗਵੰਤ ਮਾਨ ਦੇ ਜਿਹੜੇ ਅਫਸਰ ਨੇ, ਭਾਵੇਂ ਵਿਜੀਲੈਂਸ ਵਾਲੇ ਨੇ, ਭਾਵੇਂ ਜਿਹੜੇ CID ਵਾਲੇ ਨੇ, ਹੋ ਸਕਦਾ ਉਹ ਕੋਈ ਸਬੂਤ ਹੀ ਨਾ ਲੱਭ ਸਕੇ ਹੋਣ ਪਿਛਲੀ ਸਰਕਾਰ ਦੇ। ਵੈਸੇ ਮੈਨੂੰ ਹੈਰਾਨੀ ਜਿਹੀ ਬੜੀ ਹੁੰਦੀ ਹੈ ਕਿ ਭਗਵੰਤ ਮਾਨ ਉਹਨਾਂ ਨੇ ਕਈ ਵਿਧਾਇਕ, ਕਈ ਮੰਤਰੀ ਉਹਨਾਂ ਤੇ ਕੇਸ ਚਲਾਏ, ਉਹਨਾਂ ਦੀਆਂ ਪੁੱਛ ਪੜਤਾਲਾਂ ਹੋ ਰਹੀਆਂ ਨੇ, ਪਰ ਪਿਛਲੀ ਸਰਕਾਰ ਦਾ ਮੁੱਖ ਮੰਤਰੀ captain amrinder ਇੱਕ ਵਾਰ ਨਹੀਂ ਸੱਦਿਆ, ਨਾ ਕੇਂਦਰ ਵਾਲਿਆਂ ਨੇ ਨਾ ਪੰਜਾਬ ਵਾਲਿਆਂ ਨੇ। ਇਹ captain amrinder ਦੀ ਕੋਈ ਖਾਸੀਅਤ ਹੀ ਹੋਣੀ ਹੈ ਜਿਹੜੇ ਉਹ ਸਾਰਿਆਂ ਨੂੰ ਸੈੱਟ ਕਰਕੇ ਰੱਖਦੇ ਆ। ਨਹੀਂ ਤਾਂ ਉਹ ਮੁੱਖ ਮੰਤਰੀ ਜਿਹਦੀ ਸਰਕਾਰ ਵੇਲੇ ਕਈ ਘਪਲੇ ਘੁਟਾਲੇ ਆਏ ਹੋਏ ਹੋਣ, ਉਹਨੂੰ ਵਿਜੀਲੈਂਸ ਬਿਊਰੋ ਜਾਂ ਕੋਈ ਏਜੰਸੀ ਇੱਕ ਵਾਰੀ ਬੁਲਾ ਕੇ ਵੀ ਨਾ ਪੁੱਛੇ ਵੀ ਭਾਈ ਤੁਸੀਂ ਦੱਸ ਹੀ ਦਿਓ, ਤੁਸੀਂ ਤਾਂ ਕਹਿੰਦੇ ਸੀ ਕਈਆਂ ਦੇ ਮੈਂ ਨਾਮ ਸਾਰਵਜਨਿਕ ਕਰੂੰਗਾ, ਖੁਲਾਸੇ ਕਰੂੰਗਾ, ਮੈਂ ਕਾਰਵਾਈ ਕਰਨਾ ਚਾਹੁੰਦਾ ਸੀ, ਮੈਨੂੰ ਹਾਈ ਕਮਾਂਡ ਨੇ ਨਹੀਂ ਹੋਣ ਦਿੱਤੀ। ਮਤਲਬ ਕਿ ਇਹਦੇ ਚ ਘਾਲਾ ਮਾਲਾ ਜਾਂ ਕੋਈ ਸ਼ੱਕ ਹੈ। ਹੁਣ ਇਹ ਦੇਖੋ, ਪਤਾ ਤਾਂ ਤਾਂ ਹੀ ਲੱਗਣਾ ਜੇ ਜਾਂਚ ਹੋਊਗੀ।
ਪਰ ਜਿਹੜਾ ਸਾਡਾ RDF ਦਾ ਪੈਸਾ ਸੀ, ਉਹ ਨਹੀਂ ਮਿਲਿਆ ਔਰ bjp ਦੀ ਸਰਕਾਰ ਨੇ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਨਹੀਂ ਦਿੱਤਾ। ਭਗਵੰਤ ਮਾਨ ਦੀ ਸਰਕਾਰ ਹੁਣ ਸੁਪਰੀਮ ਕੋਰਟ 'ਚ ਵੀ ਗਈ ਹੈ, ਪਰ ਅਦਾਲਤਾਂ ਦਾ ਤੁਹਾਨੂੰ ਪਤਾ ਹੈ, ਸਾਡੇ ਅਦਾਲਤਾਂ ਦੀਆਂ ਕਾਰਵਾਈਆਂ ਬਹੁਤ ਲੰਬੀਆਂ ਚੱਲਦੀਆਂ ਨੇ, ਇਸ ਕਰਕੇ ਪਤਾ ਨਹੀਂ ਅਦਾਲਤਾਂ ਦੇ ਫੈਸਲੇ ਕਦੋਂ ਆਉਣਗੇ। ਪਰ ਹੁਣ ਇਹ ਜਿਹੜੇ ਮੈਂਬਰ ਪਾਰਲੀਮੈਂਟ ਨੇ, ਇਹ ਪਾਰਲੀਮੈਂਟ 'ਚ ਪਹਿਲੇ ਸੈਸ਼ਨ ਤੋਂ ਹੀ ਇਹ ਰੌਲਾ ਪਾਉਣਗੇ ਕੇਂਦਰ ਦੀ ਸਰਕਾਰ ਅੱਗੇ। ਔਰ ਮੈਨੂੰ ਇਹ ਲੱਗਦਾ ਕਿ ਜਿਹੜੇ ਸਾਡੇ ਬਾਕੀ ਮੈਂਬਰ ਪਾਰਲੀਮੈਂਟ ਨੇ 10, ਕੁੱਲ 13 ਨੇ, ਤਿੰਨ ਆਪ ਵਾਲੇ ਨੇ, ਇੱਕ ਅੰਮ੍ਰਿਤਪਾਲ ਹੈ, ਇੱਕ ਸਰਬਜੀਤ ਹੈ। ਅੰਮ੍ਰਿਤਪਾਲ ਸਹੁੰ ਚੁੱਕਣ ਤਾਂ ਜ਼ਰੂਰ ਜਾਊਗਾ ਮੈਨੂੰ ਲੱਗਦਾ, ਕਿਉਂਕਿ ਇਹ ਇੱਕ ਹੱਕ ਬਣ ਗਿਆ, ਕਿਉਂਕਿ ਉਹ ਜਿੱਤ ਗਿਆ, ਲੋਕਾਂ ਦਾ ਨੁਮਾਇੰਦਾ ਬਣ ਗਿਆ ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਸਹੁੰ ਚੱਕਣ ਤਾਂ ਜ਼ਰੂਰ ਜਾਊਗਾ ਮੈਨੂੰ ਲੱਗਦਾ। ਉਹਨੂੰ ਜੇ ਸਰਕਾਰਾਂ ਮਨਜ਼ੂਰੀ ਨਹੀਂ ਦਿੰਦੀਆਂ ਤੇ ਅਦਾਲਤਾਂ ਮਨਜ਼ੂਰੀ ਦੇ ਸਕਦੀਆਂ ਨੇ। ਹੋ ਸਕਦਾ ਹੈ ਸਾਡਾ ਪ੍ਰੋ ਟੈਮ ਸਪੀਕਰ ਹੀ ਸੱਦ ਲੇ ਸਾਡੇ ਗ੍ਰਹਿ ਮੰਤਰਾਲੇ ਨੂੰ ਕਹਿ ਕੇ ਕਿ ਇੱਕ ਵਿਅਕਤੀ ਜਿਹੜਾ ਮੈਂਬਰ ਪਾਰਲੀਮੈਂਟ ਚੁਣਿਆ ਗਿਆ, ਉਹਨੂੰ ਲੈ ਕੇ ਆਓ, ਕਿਉਂਕਿ ਜਿਹੜੀ ਲਿਸਟ ਹੈ ਉਹ ਤਾਂ ਭਾਰਤ ਦੇ ਚੋਣ ਕਮਿਸ਼ਨ ਨੇ ਸੌਂਪਣੀ ਹੈ, ਸਰਕਾਰ ਨੂੰ ਵੀ ਸੌਂਪੀ ਹੈ ਚੋਣ ਕਮਿਸ਼ਨ ਨੇ ਔਰ ਪਾਰਲੀਮੈਂਟ ਦੇ ਵਿੱਚ ਵੀ ਉਹ ਲਿਸਟ ਜਾਂਦੀ ਹੈ ਕਿ ਕਿਹੜੇ-ਕਿਹੜੇ ਮੈਂਬਰ ਪਾਰਲੀਮੈਂਟ ਨੇ ਜਿਨ੍ਹਾਂ ਨੇ ਸਹੁੰ ਚੱਕਣੀ। ਸੋ ਅੰਮ੍ਰਿਤਪਾਲ ਸਿੰਘ ਨੂੰ ਜਾਂ ਤਾਂ ਪ੍ਰੋ ਟੈਮ ਸਪੀਕਰ ਬੁਲਾ ਸਕਦੇ ਨੇ ਸਹੁੰ ਚੱਕਣ ਲਈ, ਜਾਂ ਜਦੋਂ ਸਪੀਕਰ ਚੁਣਿਆ ਗਿਆ ਉਹ ਸੱਦ ਸਕਦਾ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਸਹੁੰ ਚੁਕਾਓ। ਅਗਰ ਇਹ ਨਹੀਂ ਬੁਲਾਉਂਦੇ, ਅਗਰ ਅੰਮ੍ਰਿਤਪਾਲ ਸਿੰਘ ਦੀ ਧਿਰ ਹਾਈ ਕੋਰਟ ਜਾਂ ਸੁਪਰੀਮ ਕੋਰਟ ਚਲੀ ਜਾਂਦੀ ਹੈ, ਉਹ ਸਿੱਧੇ ਸੁਪਰੀਮ ਕੋਰਟ ਵੀ ਜਾ ਸਕਦੇ ਨੇ। ਜ਼ਰੂਰੀ ਨਹੀਂ ਕਿ ਇਸ ਮਾਮਲੇ 'ਚੋਂ ਪਹਿਲਾਂ ਲੋਅਰ ਕੋਰਟ ਜਾਣ, ਫਿਰ ਹਾਈ ਕੋਰਟ ਜਾਣ। ਅੰਮ੍ਰਿਤਪਾਲ ਦੀ ਧਿਰ, ਉਹਨਾਂ ਦੇ ਵਕੀਲ ਜਾਂ ਪਰਿਵਾਰ ਸਿੱਧਾ ਸੁਪਰੀਮ ਕੋਰਟ ਜਾ ਸਕਦਾ ਕਿ ਸਹੁੰ ਚੁਕਾਈ ਜਾਵੇ। ਸੋ ਸਹੁੰ ਤਾਂ ਚੁਕਾਉਣੀ ਹੀ ਪੈਣੀ ਹੈ ਮੈਨੂੰ ਲੱਗਦਾ, ਸਹੁੰ ਨਹੀਂ ਰੁਕਵਾਉਂਦੇ। ਹੁਣ ਅੰਮ੍ਰਿਤਪਾਲ ਸਹੁੰ ਚੱਕਣ ਤੋਂ ਬਾਅਦ ਕੀ ਉਹਨਾਂ ਨੂੰ ਕੁਝ ਸਮੇਂ ਲਈ ਜਿਹੜੀ ਹੈ ਖੁੱਲ੍ਹ ਦਿੰਦੇ ਨੇ ਜਾਂ ਸਿਰਫ ਸਹੁੰ ਚੁਕਾਉਣ ਲਈ ਲੈ ਕੇ ਆਉਂਦੇ ਨੇ, ਵਾਪਸ ਲੈ ਜਾਂਦੇ ਨੇ, ਇਹ ਗੱਲ ਵੱਖਰੀ ਹੈ। ਪਰ ਕੁੱਲ 13 ਦੇ ਵਿੱਚੋਂ ਜੇ ਅੰਮ੍ਰਿਤਪਾਲ ਨੂੰ ਅਸੀਂ ਮੰਨ ਲਈਏ ਕਿ ਨਹੀਂ ਬਾਹਰ ਆਉਂਦਾ ਅੰਮ੍ਰਿਤਪਾਲ, ਤੇ ਤਿੰਨ ਆਪ ਵਾਲੇ ਔਰ 9 ਦੂਸਰੇ, ਇਹ 12 ਦੇ 12 ਨੂੰ ਸਭ ਤੋਂ ਪਹਿਲਾਂ ਕੰਮ ਸਹੁੰ ਚੱਕਣ ਤੋਂ ਬਾਅਦ ਪਾਰਲੀਮੈਂਟ ਦੇ ਸੈਸ਼ਨ 'ਚ ਪੰਜਾਬ ਦੇ 700 ਕਰੋੜ ਰੁਪਏ ਦੀ ਮੰਗ ਵਾਲਾ ਕਰਨਾ ਚਾਹੀਦਾ, ਕਿਉਂਕਿ bjp ਵਾਲਾ ਤਾਂ ਕੋਈ ਹੈ ਨਹੀਂ ਐਤਕੀ ਮੈਂਬਰ ਪਾਰਲੀਮੈਂਟ। ਪੰਜਾਬ 'ਚੋਂ bjp ਪਾਰਲੀਮੈਂਟ 'ਚ ਜ਼ੀਰੋ ਹੈ। ਸੋ ਪੰਜਾਬ ਦੇ ਮੈਂਬਰ ਪਾਰਲੀਮੈਂਟਾਂ ਨੂੰ ਦੱਬ ਕੇ ਆਵਾਜ਼ ਬੁਲੰਦ ਕਰਨੀ ਪੈਣੀ ਹੈ ਪਾਰਲੀਮੈਂਟ 'ਚ। ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਹੋਵੇ, ਹੈਲਥ ਮਿਸ਼ਨ ਦਾ ਪੈਸਾ ਹੋਵੇ ਜਾਂ ਪੰਜਾਬ ਦੇ ਬਾਕੀ ਮਸਲੇ। ਸੋ ਅਗਰ ਇਹ ਜ਼ੋਰ ਸ਼ੋਰ ਨਾਲ ਆਵਾਜ਼ ਚੱਕਣਗੇ ਤਾਂ ਮਾੜੀ ਮੋਟੀ ਗੱਲ ਸੁਣੀ ਜਾਊਗੀ, ਕਿਉਂਕਿ ਜਿੰਨੀ ਇਹ ਗੱਲ ਪਾਰਲੀਮੈਂਟ 'ਚ ਚੱਕਣਗੇ ਉਨੀ ਪੰਜਾਬ 'ਚ ਆਊਗੀ। ਔਰ ਪੰਜਾਬ 'ਚ ਜਦੋਂ bjp ਦੇ ਲੀਡਰ ਵੋਟਾਂ ਮੰਗਣ ਆਉਣਗੇ ਜਾਂ ਲੋਕਾਂ 'ਚ ਆਉਣਗੇ ਤੇ ਫਿਰ ਲੋਕ ਇਹਨਾਂ ਤੋਂ ਸਵਾਲ ਪੁੱਛਣਗੇ ਕਿ ਅਸੀਂ ਜ਼ਰੂਰ ਤੁਹਾਨੂੰ ਵੋਟ ਪਾਵਾਂਗੇ, ਇਸ ਮਸਲੇ ਤੇ ਤੁਸੀਂ ਆਪਣਾ ਪਹਿਲਾਂ ਰੁਖ ਸਾਫ਼ ਕਰੋ। ਸੋ ਇਸ ਕਰਕੇ ਇਹ ਬਹੁਤ ਅਹਿਮ ਭੂਮਿਕਾ ਜਿਹੜੀ ਹੈ ਪਾਰਲੀਮੈਂਟ ਦੇ ਸੈਸ਼ਨ 'ਚ ਸਾਡੇ ਮੈਂਬਰ ਪਾਰਲੀਮੈਂਟਾਂ ਦੀ ਵੀ ਬਣਨ ਵਾਲੀ ਹੈ।
ਜੀ, ਬਿਲਕੁਲ। ਸੋ ਆਪਾਂ ਲਗਾਤਾਰ ਜਿਵੇਂ ਪਾਰਲੀਮੈਂਟ ਸੈਸ਼ਨ ਦੀ ਗੱਲ ਕਰ ਰਹੇ ਹਾਂ, ਸੋ dalla ਜੀ, ਇਹ ਸੈਸ਼ਨ ਜਿਹੜਾ ਹੈ ਕਾਫੀ ਹੰਗਾਮੇਦਾਰ ਰਹਿਣ ਦੀ ਵੀ ਸੰਭਾਵਨਾ ਜ਼ਰੂਰ ਲੱਗ ਰਹੀ ਹੈ। ਸਪੀਕਰ ਨੂੰ ਲੈ ਕੇ ਕੀ ਅਪਡੇਟ ਹੈ? ਕਿਉਂਕਿ ਪਤਾ ਚੱਲਿਆ ਕਿ ਹੁਣੇ ਤੋਂ ਹੀ ਸੰਭਾਵਿਤ ਨਾਵਾਂ ਨੂੰ ਲੈ ਕੇ ਜੋ ਹੈ ਰੌਲਾ ਪਿਆ ਹੋਇਆ ਹੈ। ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਸ ਵਾਰ ਨਰਿੰਦਰ modi ਦੀ ਸਰਕਾਰ ਓਡੀ ਜ਼ਿਆਦਾ ਤਕੜੀ ਨਹੀਂ ਹੈ। ਉਂਝ ਤਾਂ ਪ੍ਰਧਾਨ ਮੰਤਰੀ ਨਰਿੰਦਰ modi ਦੇ ਰਾਜ ਦੇ ਵਿੱਚ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਕਈ ਚੰਗੇ ਕੰਮ ਵੀ ਹੋਏ ਨੇ ਮੁਲਕ 'ਚ, ਭਾਰਤ ਦਾ ਨਾਮ ਦੁਨੀਆ 'ਚ ਵੀ ਵੱਡਾ ਹੋਇਆ। ਨਰਿੰਦਰ modi ਨੇ ਬਹੁਤ ਵੱਡੇ ਪੁਲਾਂਘਾਂ ਵੀ ਪੱਟੀਆਂ ਨੇ, ਪਰ ਆ ਪੇਪਰ ਲੀਕ ਨਹੀਂ ਰੋਕ ਸਕੀ bjp ਦੀ ਸਰਕਾਰ। ਕੱਲ੍ਹ ਵੀ ਮੈਂ ਦੇਖ ਰਿਹਾ ਸੀ ਬਹੁਤ protest ਹੋਏ, ਭਾਵੇਂ ਰਾਜਾ ਵੜਿੰਗ ਸੀ, ਭਾਵੇਂ ਦੂਸਰੇ ਲੀਡਰ ਸੀ, ਦੇਸ਼ ਭਰ 'ਚ ਕੱਲ੍ਹ protest ਹੋਇਆ ਕਿ ਜਿਹੜੇ ਪੇਪਰ ਲੀਕ ਹੋ ਰਹੇ ਨੇ, ਭਾਵੇਂ NET net ਦਾ ਪੇਪਰ ਹੈ, ਭਾਵੇਂ ਨੀਟ ਦਾ ਪੇਪਰ ਹੈ, ਉਹ ਹਜੇ ਰੱਦ ਤਾਂ ਨਹੀਂ ਹੋਇਆ, ਪਰ ਉਹਦੇ 'ਚ ਵੀ ਕਹਿੰਦੇ ਲੀਕੇਜ ਦੀ ਖਬਰਾਂ ਆ ਰਹੀਆਂ ਨੇ। ਸੋ ਜਿਹੜੇ ਵੱਡੇ ਵੱਡੇ ਇਮਤਿਹਾਨ ਨੇ, ਜਿਹਦੇ 'ਚ ਸਾਡੇ ਮੁਲਕ ਦੇ ਲੱਖਾਂ ਕਰੋੜਾਂ ਬੱਚੇ ਸਿੱਧੇ ਅਸਿੱਧੇ ਰੂਪ 'ਚ ਇਮਤਿਹਾਨ 'ਚ ਬੈਠਦੇ ਨੇ। ਅਸਿੱਧਾ ਰੂਪ ਮਤਲਬ ਕਿ ਜੇ ਇੱਕ ਬੱਚੇ ਦਾ ਇਮਤਿਹਾਨ ਹੈ ਤੇ ਉਹਦੇ ਮਾਪੇ ਦਾ ਵੀ ਇਮਤਿਹਾਨ ਹੁੰਦਾ, ਕਿਉਂਕਿ ਬੱਚਾ ਜਦੋਂ ਰਾਤ-ਰਾਤ ਭਰ ਪੜ੍ਹਦਾ ਹੈ ਤੇ ਉਹਦੇ ਮਾਪੇ ਵੀ ਜਾਗਦੇ ਰਹਿੰਦੇ ਨੇ, ਉਹਦੇ ਲਈ ਕਦੀ ਦੁੱਧ ਲਿਆ, ਉਹਦੇ ਲਈ ਰਾਤ ਨੂੰ ਕਦੀ ਖਾਣਾ ਲਿਆ। ਸੋ ਬੱਚੇ ਛੋਟੇ ਹੁੰਦੇ ਨੇ, ਸੋ ਉਹਨਾਂ ਦੀ ਮਾਪੇ ਨੂੰ ਸੇਵਾ ਕਰਨੀ ਪੈਂਦੀ ਹੈ। ਇਮਤਿਹਾਨ ਵੇਲੇ ਵੀ ਮਾਪੇ ਨਾਲ ਜਾਂਦੇ ਨੇ, ਕਿਤੇ ਦੂਰ ਸੈਂਟਰ ਬਣਦਾ ਕਿਸੇ ਵੱਡੇ ਸ਼ਹਿਰ 'ਚ। ਹੁਣ ਪਿੰਡ 'ਚੋਂ ਚੱਲ ਕੇ ਸਾਡੇ ਪੰਜਾਬ ਵਾਲੇ ਨੂੰ ਕਿਤੇ ਚੰਡੀਗੜ੍ਹ ਜਾਣਾ ਪੈਂਦਾ, ਕਈਆਂ ਨੂੰ delhi, ਕਈਆਂ ਨੂੰ ਹੋਰ ਸ਼ਹਿਰਾਂ 'ਚ। ਸੋ ਇਹਦੇ ਤੇ ਬਹੁਤ ਖਰਚਾ ਵੀ ਹੁੰਦਾ ਹੈ, ਬਹੁਤ ਇਹਦੇ ਤੇ ਸਮਾਂ ਵੀ ਲੱਗਦਾ ਹੈ। ਪਰ ਸਾਡੇ ਮੁਲਕ 'ਚ ਜਦੋਂ ਕਹਿੰਦੇ ਐਡੀ ਵੱਡੀ ਤਕੜੀ ਸਰਕਾਰ ਹੈ ਨਰਿੰਦਰ modi ਦੀ, ਜਦੋਂ ਕਹਿੰਦੇ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਦੇ ਖਿਲਾਫ, ਫਿਰ ਇਹ ਪੇਪਰ ਪਤਾ ਨਹੀਂ ਕਿੱਥੋਂ ਨਿਕਲ ਜਾਂਦਾ ਲੀਕ ਹੋ ਕੇ। ਇਹ ਬੜੀ ਹੈਰਾਨੀ ਵਾਲੀ ਗੱਲ ਹੈ। ਇਸ ਕਰਕੇ ਇਹ ਇਸ ਵਾਰ ਓਡੀ ਤਕੜੀ ਸਰਕਾਰ ਨਹੀਂ ਹੈ, ਕਿਉਂਕਿ ਬਹੁਮਤ ਵਾਲੀ ਸਰਕਾਰ ਨਹੀਂ ਹੈ। ਜਿਹੜਾ ਮੂਲ ਸਵਾਲ ਹੈ, ਮੈਂ ਤੁਹਾਡੇ ਉਹਦੇ ਤੇ ਵਾਪਸ ਆਉਣਾ। ਭਰਤਹਰੀ ਮਹਿਤਾਬ, ਉਹਨਾਂ ਨੂੰ ਪ੍ਰੋ ਟੈਮ ਸਪੀਕਰ ਬਣਾਇਆ ਗਿਆ। ਪ੍ਰੋ ਟੈਮ ਸਪੀਕਰ ਮਤਲਬ ਕੰਮਕਾਜੀ ਸਪੀਕਰ ਕੰਮ ਚਲਾਊ ਸਪੀਕਰ ਵੀ ਆਪਾਂ ਸਹੁੰ ਸੂਹ ਚੁਕਾ ਲਈਏ, ਕਿਉਂਕਿ ਨਵਾਂ ਜਿਹੜਾ ਸਪੀਕਰ ਹੈ ਲੋਕ ਸਭਾ ਦਾ ਅਧਿਅਕਸ਼ ਜਾਂ ਪ੍ਰਧਾਨ, ਉਹਨਾਂ ਨੂੰ ਸਪੀਕਰ ਕਹਿੰਦੇ ਨੇ, ਉਹਨਾਂ ਦੀ ਚੋਣ ਹੋਣੀ ਹੈ।
ਜੀ,
ਸੋ ਭਰਤਹਰੀ ਮਹਿਤਾਬ ਪ੍ਰੋ ਟੈਮ ਸਪੀਕਰ ਬਣਾਏ ਗਏ ਨੇ bjp ਵੱਲੋਂ। ਹੁਣ congress ਕਹਿੰਦੀ ਕਿ ਸਾਡੇ ਕੋਲੇ ਇੱਕ ਹੋਰ ਵੀ ਸੀਨੀਅਰ ਆਗੂ ਸੀਗੇ, ਉਹਨਾਂ ਦੇ ਨਾਮ ਤੇ ਵਿਚਾਰ ਕੀਤਾ ਜਾਣਾ ਚਾਹੀਦਾ ਸੀ। ਮਤਲਬ ਕਿ ਭਰਤਹਰੀ ਮਹਿਤਾਬ ਉਹਨਾਂ ਨੂੰ ਪ੍ਰੋ ਟੈਮ ਸਪੀਕਰ ਬਣਾਏ ਜਾਣ ਤੇ ਵੀ congress ਜਾਂ ਵਿਰੋਧੀ ਧਿਰਾਂ, india ਗੱਠਜੋੜ ਖੁਸ਼ ਨਹੀਂ।
ਮਤਲਬ ਹੁਣੇ ਹੀ ਰੌਲੇ ਸ਼ੁਰੂ ਹੋ ਗਏ ਪਾਰਲੀਮੈਂਟ 'ਚ। ਇਸ ਵਾਰ ਨਰਿੰਦਰ modi ਹੋਣਾਂ ਦਾ ਸਪਸ਼ਟ ਬਹੁਮਤ ਨਹੀਂ ਹੈ ਕਿ ਚੁਟਕੀ ਮਾਰ ਕੇ ਉਹ MSP ਲਾ ਦੇਣ, ਚੁਟਕੀ ਮਾਰ ਕੇ ਕੋਈ ਮਤੇ ਪਾਸ ਕਰ ਦੇਣ, ਚੁਟਕੀ ਮਾਰ ਕੇ ਆਰਡੀਨੈਂਸ ਪਾਸ ਕਰ ਦੇਣ। ਚੁਟਕੀ ਮਾਰ ਕੇ ਮਤਲਬ ਕਿ ਧਵਨੀ ਮਤ ਜਿਹਨੂੰ ਕਹਿੰਦੇ ਆ, ਤਾੜੀਆਂ ਮਾਰ ਕੇ ਜਿਵੇਂ ਪਹਿਲਾਂ ਹੋ ਜਾਂਦਾ ਸੀ। ਹੁਣ ਜਿਵੇਂ ਖੇਤੀ ਕਾਨੂੰਨ ਪਾਸ ਕੀਤੇ ਗਏ ਸੀ, ਤਾੜੀਆਂ ਮਾਰ ਕੇ ਪਾਸ ਕਰਤੇ, ਹੁਣ ਉਹ ਕੰਮ ਪਾਰਲੀਮੈਂਟ 'ਚ ਨਹੀਂ ਹੋਣਾ। ਹੁਣ bjp ਸਪਸ਼ਟ ਬਹੁਮਤ 'ਚ ਨਹੀਂ ਹੈ। ਹੁਣ TDP, ਜਿਹੜੇ ਬੀਜੂ ਜਨਤਾ ਦਲ ਜਾਂ ਹੋਰ ਜਿਹੜੇ ਜਨਤਾ ਦਲ ਨੇ, ਜਨਤਾ ਦਲ ਯੂਨਾਈਟਿਡ, ਹੋਰ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੀ ਵੀ ਭੂਮਿਕਾ ਹੈ, india ਗੱਠਜੋੜ ਦੀ ਵੀ ਭੂਮਿਕਾ ਹੈ। bjp ਵੱਡੀ ਪਾਰਟੀ ਤਾਂ ਹੈ ਪਰ ਬਹੁਮਤ ਦੀ ਪਾਰਟੀ ਨਹੀਂ। ਹੁਣ ਇਸ ਕਰਕੇ ਪ੍ਰੋ ਟੈਮ ਸਪੀਕਰ ਤੋਂ ਬਾਅਦ ਪ੍ਰੋ ਟੈਮ ਸਪੀਕਰ ਸਹੁੰ ਚੁਕਾਣਗੇ। ਪ੍ਰੋ ਟੈਮ ਸਪੀਕਰ ਨੇ ਜਦੋਂ ਸਹੁੰ ਚੁਕਾਤੀ ਸਾਰਿਆਂ ਨੂੰ, ਫੇਰ ਚੋਣ ਹੋਣੀ ਹੈ ਸਪੀਕਰ ਦੀ। ਹੁਣ bjp ਨਾਮ ਲਿਆ ਸਕਦੀ ਹੈ ਓਮ ਬਿਰਲਾ, ਬਿਰਲਾ ਵੀ ਕਹਿ ਦਿੰਦੇ punjab 'ਚ, ਓਮ ਬਿਰਲਾ, ਜਿਹੜੇ ਪਿਛਲੇ ਲੋਕ ਸਭਾ ਸੈਸ਼ਨ 'ਚ ਵੀ ਸਪੀਕਰ ਰਹੇ ਨੇ। ਹੁਣ ਕੀ ਜਨਤਾ ਦਲ ਯੂਨਾਈਟਿਡ ਜਾਂ ਤੇਲਗੂ ਦੇਸ਼ਮ ਪਾਰਟੀ ਉਹ ਚਾਹਣਗੇ ਕਿ ਸਾਡਾ ਉਮੀਦਵਾਰ ਕੋਈ ਆਵੇ? ਇਹ ਉਸੇ ਟਾਈਮ ਪਤਾ ਲੱਗਣਾ ਹੈ। ਕੀ india ਗੱਠਜੋੜ ਭਾਰਤੀ ਜਨਤਾ ਪਾਰਟੀ ਦੇ ਕਿਸੇ ਸਪੀਕਰ ਦੀ ਹਮਾਇਤ ਕਰੂਗਾ ਜਾਂ india ਗੱਠਜੋੜ ਆਪਣੇ ਵੱਲੋਂ ਕਿਸੇ ਨੂੰ ਸਪੀਕਰ ਦੀ ਚੋਣ 'ਚ ਬਤੌਰ ਉਮੀਦਵਾਰ ਖੜਾ ਕਰੇਗਾ? ਇਹ ਬੜਾ ਦਿਲਚਸਪ ਮੁਕਾਬਲਾ ਰਹਿਣਾ। ਮੈਨੂੰ ਲੱਗਦਾ ਇਸ ਵਾਰ ਜਿਹੜੀ ਸਪੀਕਰ ਦੀ ਚੋਣ ਹੈ ਉਹ ਸ਼ਾਇਦ ਸਰਬਸੰਮਤੀ ਦੇ ਨਾਲ ਨਾ ਹੋਵੇ। ਸਪੀਕਰ ਦੀ ਚੋਣ ਅਗਰ ਵੋਟਾਂ ਨਾਲ ਹੋਈ ਹਰਜੋਤ ਜੀ, ਫਿਰ ਇਹ ਬੜਾ ਦਿਲਚਸਪ ਮਾਮਲਾ ਰਹੂਗਾ, ਕਿਉਂਕਿ bjp ਦੀ ਕੋਸ਼ਿਸ਼ ਹੋਣੀ ਹੈ ਸਪੀਕਰ ਸਾਡਾ ਹੋਵੇ। ਜੇ ਸਪੀਕਰ, ਦੇਖੋ, ਜਿਹਦੇ ਹੱਥ ਸਪੀਕਰ ਦਾ ਕੰਟਰੋਲ ਹੋਊਗਾ ਉਹ ਜੋ ਮਰਜ਼ੀ ਬੋਲ ਸਕਦਾ ਹੈ, ਇਹ ਮੰਨਿਆ ਜਾਂਦਾ ਹੈ। ਜਿਵੇਂ ਆਪਾਂ ਮੈਂ ਚਲੋ ਇਹ ਤਾਂ ਦੇਸ਼ ਦੇ ਲੋਕ ਸਭਾ ਦੇ ਸਪੀਕਰ ਦੀ ਗੱਲ ਹੈ। ਸੋ ਅਗਰ ਸਪੀਕਰ bjp ਦਾ ਹੋਏਗਾ, ਇਹ ਮੰਨਿਆ ਜਾਂਦਾ ਹੈ ਕਿ bjp ਦੇ ਹੱਕ ਦੀ ਗੱਲ ਉਹ ਜ਼ਿਆਦਾ ਕਰੂਗਾ। ਉਂਝ ਸੰਵਿਧਾਨ ਕਾਨੂੰਨ ਇਹ ਕਹਿੰਦਾ ਹੈ ਕਿ ਸਪੀਕਰ ਨਿਰਪੱਖ ਹੁੰਦਾ, ਉਹ ਕਿਸੇ ਦਾ ਨਹੀਂ ਹੁੰਦਾ, ਉਹ ਸਾਂਝਾ ਹੁੰਦਾ। ਪਰ ਅਜਿਹੇ ਪ੍ਰਭਾਵ ਸਪੀਕਰ ਵੱਲੋਂ ਹਮੇਸ਼ਾ ਨਹੀਂ ਦਿੱਤੇ ਜਾਂਦੇ ਕਿ ਉਹ ਨਿਰਪੱਖ ਹੈ। ਕਈ ਵਾਰੀ ਸਪੀਕਰ ਵੀ ਇੱਕ ਪਾਸੇ ਝੁਕਿਆ ਲੱਗਦਾ ਹੈ। ਇਸ ਕਰਕੇ ਸਪੀਕਰ ਦੀ ਚੋਣ ਬੜੀ ਦਿਲਚਸਪ ਬਣ ਜਾਂਦੀ ਹੈ। ਅਗਰ ਤਾਂ ਸਪੀਕਰ ਵਿਰੋਧੀ ਧਿਰਾਂ, ਮਤਲਬ india ਗੱਠਜੋੜ ਬਣਾ ਗਿਆ ਆਪਣਾ ਸਪੀਕਰ, ਫਿਰ ਉਹ ਪਾਰਲੀਮੈਂਟ ਦੇ ਸੈਸ਼ਨ 'ਚ, ਹਾਲਾਂਕਿ ਹੋਣਾ ਉਹਨੂੰ ਵੀ ਨਿਰਪੱਖ ਚਾਹੀਦਾ, ਪਰ ਉਹ ਫਿਰ ਉਸ ਧਿਰ ਵੱਲ ਝੁਕਿਆ ਲੱਗਦਾ ਉਹ ਜਿੱਧਰੋਂ ਹੁੰਦਾ। ਜਿਵੇਂ punjab ਵਿਧਾਨ ਸਭਾ 'ਚ ਇਹ ਸਾਰੇ ਕਹਿੰਦੇ ਨੇ ਕਿ ਜਿਹੜੇ ਸੰਧਵਾਂ ਸਾਹਿਬ ਸਪੀਕਰ ਨੇ ਉਹ ਵਿਰੋਧੀ ਧਿਰਾਂ ਦੀ ਘੱਟ ਸੁਣਦੇ ਆ, ਉਹ aam aadmi ਪਾਰਟੀ ਦੇ ਨੇ, ਪਰ ਉਹ ਸਪੀਕਰ ਨੇ, ਜਿਹੜਾ ਸਪੀਕਰ ਹੁੰਦਾ ਉਹ ਪਾਰਟੀ ਬਾਜ਼ੀ ਤੋਂ ਕਹਿੰਦੇ ਉੱਠ ਜਾਂਦਾ। ਉਹ ਉੱਠ ਤਾਂ ਜਾਂਦਾ ਹੈ, ਕਾਗਜ਼ਾਂ 'ਚ, ਨਿਯਮਾਂ 'ਚ, ਪਰ ਉਹ ਪ੍ਰਤੀਤ ਨਹੀਂ ਹੁੰਦਾ ਉੱਠਿਆ ਹੋਇਆ। ਇਹ ਦਿੱਕਤ ਹੈ। ਇਸ ਕਰਕੇ ਸਪੀਕਰ ਦੀ ਚੋਣ ਤੇ ਵੋਟਾਂ ਪੈ ਸਕਦੀਆਂ। ਫਿਰ ਡਿਪਟੀ ਸਪੀਕਰ ਦੀ ਗੱਲ ਆ ਗਈ ਲੋਕ ਸਭਾ ਦੇ, ਉਹਦੇ ਉੱਪਰ ਵੀ ਵੋਟਾਂ ਪੈ ਸਕਦੀਆਂ ਨੇ। ਇਸ ਵਾਰ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੈ ਹਰਜੋਤ ਜੀ, ਉਹ ਬਹੁਤ ਹੰਗਾਮੇਦਾਰ ਰਹੂਗਾ, ਵਿੱਚ ਵਿੱਚ ਉਹਦੇ ਮਨੋਰੰਜਨ ਵੀ ਹੋਊ, ਵਿਦਿਆਰਥੀਆਂ ਨੂੰ ਵੀ ਦੇਖਣਾ ਚਾਹੀਦਾ ਹੈ, ਉਹਨਾਂ ਦੇ ਲਈ ਉਹ ਜਨਰਲ ਨੌਲੇਜ ਵਾਲਾ ਵੀ ਹੋਏਗਾ। ਔਰ ਉਹਨਾਂ ਦਿਨਾਂ ਦੇ ਵਿੱਚ ਹਰਜੋਤ ਜੀ, ਮੈਨੂੰ ਤਾਂ ਇਹ ਜਦੋਂ ਹੁਣ 24 ਤਰੀਕ ਤੋਂ ਸ਼ੁਰੂ ਹੋਣਾ ਹੈ, 24 ਤੋਂ ਲੈ ਕੇ 3 ਜੁਲਾਈ ਤੱਕ ਲੱਗਣਾ ਹੈ, ਮੈਨੂੰ ਤਾਂ ਲੱਗਦਾ ਹੈ ਕਿ ਟੈਲੀਵਿਜ਼ਨਾਂ ਤੇ ਲੋਕ ਬਹੁਤ ਵੱਖਰੀ ਤਰ੍ਹਾਂ ਦਾ ਇਸ ਵਾਰ ਪਾਰਲੀਮੈਂਟ ਦੇਖਣਗੇ, ਕਿਉਂਕਿ ਦੋ ਵਾਰੀ ਨਰਿੰਦਰ modi ਬਹੁਤ ਵੱਡੇ ਬਹੁਮਤ ਸੀ, ਉਦੋਂ ਜੋ ਕਹਿੰਦੇ ਸੀ ਹੁੰਦਾ ਸੀ।
ਹੂੰ
ਇਸ ਵਾਰ ਪਾਰਲੀਮੈਂਟ ਦੇ ਵਿੱਚ ਉਸ ਤਰ੍ਹਾਂ ਨਹੀਂ ਹੋਣਾ, ਇਸ ਵਾਰ ਵਿਰੋਧੀ ਧਿਰਾਂ ਬਹੁਤ ਮਜ਼ਬੂਤ ਹੈ। ਸੋ ਇਸ ਕਰਕੇ ਡਿਪਟੀ ਸਪੀਕਰ ਦੀ ਚੋਣ ਵੀ ਵੋਟਾਂ ਨਾਲ ਹੋ ਸਕਦੀ ਹੈ, ਸਰਬਸੰਮਤੀ ਵੀ ਬਣ ਸਕਦੀ ਹੈ। ਕਈ ਨਾਮ ਉੱਭਰ ਕੇ ਆਉਣਗੇ, ਕੱਲ੍ਹ ਵਾਲੇ ਪ੍ਰੋਗਰਾਮਾਂ ਦੇ ਵਿੱਚ ਆਪਾਂ ਜ਼ਰੂਰ ਉਹਨਾਂ ਨਾਮਾਂ ਦੇ ਉੱਤੇ ਵੀ ਚਰਚਾ ਕਰਾਂਗੇ। ਪਰ ਬੜਾ ਦਿਲਚਸਪ ਸਾਡਾ ਪਾਰਲੀਮੈਂਟ ਦਾ ਸੈਸ਼ਨ ਹੈ ਜਿਹੜਾ ਇਹ ਬਣਨ ਵਾਲਾ ਹੈ। 24-25 ਨੂੰ ਸਹੁੰ ਚੁਕਾਉਣੀ ਹੈ, 26 ਨੂੰ ਸਪੀਕਰ ਦੀ ਚੋਣ ਹੈ, 27 ਤਰੀਕ ਨੂੰ ਸਾਡੇ ਰਾਸ਼ਟਰਪਤੀ ਬੀਬੀ ਮੁਰਮੂ ਜੀ, ਉਹਨਾਂ ਨੇ ਭਾਸ਼ਣ ਦੇਣਾ ਹੈ, ਸਰਕਾਰ ਦਾ ਉਹ ਵਿਜ਼ਨ ਪੇਸ਼ ਕਰਨਗੇ ਵੀ ਸਰਕਾਰ ਕੀ ਕਰਨਾ ਚਾਹੁੰਦੀ ਹੈ, ਔਰ ਰਾਸ਼ਟਰਪਤੀ ਉਹ ਬੋਲਣਗੇ ਜੋ ਭਾਰਤ ਦੀ ਸਰਕਾਰ ਉਹਨਾਂ ਨੂੰ ਦਊਗੀ ਲਿਖਿਆ ਹੋਇਆ ਭਾਸ਼ਣ।
ਜੀ।
ਇਹ ਪਰੰਪਰਾ ਹੈ। ਭਾਰਤ ਦੀ ਸਰਕਾਰ, bjp ਦੀ ਸਰਕਾਰ ਹੈ ਜਿਹੜੀ, ਐਨਡੀਏ ਦੀ ਸਰਕਾਰ ਹੈ, ਉਹ ਇੱਕ ਲਿਖਤ ਭਾਸ਼ਣ ਦਊਗੀ, ਉਹ ਭਾਸ਼ਣ ਸਾਡੇ ਦੇਸ਼ ਦੇ ਰਾਸ਼ਟਰਪਤੀ ਪੜ੍ਹਨਗੇ। ਹੁਣ ਉਸ ਭਾਸ਼ਣ 'ਚ bjp ਕਿਹੜੇ-ਕਿਹੜੇ ਏਜੰਡੇ ਲੈ ਕੇ ਆਉਂਦੀ ਹੈ, ਕੀ bjp ਗੱਲ ਕਰੂਗੀ ਇੱਕ ਮੁਲਕ ਇੱਕ ਵੋਟਾਂ, ਕੀ bjp, ਕਈ ਇਸ ਤਰ੍ਹਾਂ ਦੇ bjp ਦੇ ਏਜੰਡੇ ਨੇ, ਜਿਹੜੀ ਇੱਕ ਹੋਰ bjp ਦੀ ਬਹੁਤ ਵੱਡੀ ਜਿਹੜਾ ਐਲਾਨ ਸੀ bjp ਦਾ, ਸਮਾਨ ਨਾਗਰਿਕ ਆਚਾਰ ਸੰਹਿਤਾ, ਕੀ ਉਹਦਾ ਜ਼ਿਕਰ ਉਸ ਭਾਸ਼ਣ 'ਚ ਹੋਊਗਾ?
ਹੂੰ
ਹੁਣ 27 ਤਰੀਕ ਨੂੰ ਉਹ ਪੇਸ਼ ਹੋਣਾ, 28 ਤਰੀਕ ਨੂੰ ਨਰਿੰਦਰ modi ਧੰਨਵਾਦ ਕਰਨਗੇ ਬੀਬੀ ਰਾਸ਼ਟਰਪਤੀ ਦਾ, ਔਰ ਬਹਿਸ ਹੋਏਗੀ ਉਹਨਾਂ ਦੇ ਭਾਸ਼ਣ ਤੇ ਵੀ ਸਰਕਾਰ ਕੀ ਕਰਨਾ ਚਾਹੁੰਦੀ ਹੈ, ਉਹਦੇ ਤੇ ਬਹਿਸ ਹੋਏਗੀ। ਔਰ ਉਹ ਬਹਿਸ ਵੀ ਇਸ ਵਾਰ ਜਿਹੜੀ 28 ਤਰੀਕ ਤੋਂ ਸ਼ੁਰੂ ਹੋ ਜਾਣੀ ਹੈ, ਉਹ ਬੜੀ ਦਿਲਚਸਪ ਹੋਏਗੀ। ਸੋ 3 ਜੁਲਾਈ ਤੱਕ ਦਾ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੈ, ਇਹ ਵਿਦਿਆਰਥੀਆਂ ਨੂੰ ਵੀ ਦੇਖਣਾ ਚਾਹੀਦਾ ਹੈ, ਆਮ ਲੋਕਾਂ ਨੂੰ ਵੀ ਸੁਣਨਾ ਚਾਹੀਦਾ ਹੈ। ਇਹਦੇ ਨਾਲ ਸਾਡੇ ਸੂਬੇ ਦੇ ਪ੍ਰਤੀ ਕਿਹੜੀਆਂ-ਕਿਹੜੀਆਂ ਗੱਲਾਂ ਹੁੰਦੀਆਂ ਨੇ, ਸਾਨੂੰ ਉਹਨਾਂ ਦੀ ਜਾਣਕਾਰੀ ਵੀ ਮਿਲੇਗੀ। ਬਾਕੀ ਬੜੇ ਹੰਗਾਮੇ ਇਸ ਪਾਰਲੀਮੈਂਟ ਦੇ ਸੈਸ਼ਨ 'ਚ ਹਰਜੋਤ ਜੀ ਹੋਣੇ।
ਜੀ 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 ਬਿਲਕੁਲ। ਸੋ dalla ਜੀ, ਆਪਾਂ ਵੀ ਇਸ ਪ੍ਰੋਗਰਾਮ ਦੇ ਜ਼ਰੀਏ ਜੋ ਹੈ ਪਾਰਲੀਮੈਂਟ ਸੈਸ਼ਨ ਦੇ ਜੋ ਅਪਡੇਟ ਹੋਣਗੇ, ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੇ ਕਰਦੇ ਰਹਾਂਗੇ। ਤੇ ਫਿਲਹਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜਨ ਲਈ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਜ਼ਰੂਰ ਆਪਣੀ ਗੱਲ ਸਾਡੇ ਨਾਲ ਸਾਂਝੀ ਕਰ ਸਕਦੇ ਨੇ, ਅਸੀਂ ਉਹਨਾਂ ਦੀ ਗੱਲ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।